Punjabi news Bani YouTube channel ਤੇ ਆਪ ਦਾ ਸਵਾਗਤ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਸ ਗੱਲ ਦਾ ਐਲਾਨ ਕੀਤਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਚੌਵੀ ਹਜ਼ਾਰ ਕਰੋੜ ਰੁਪਏ ਦੀ ਖੇਤੀਬਾੜੀ ਖੇਤਰ ਵਿੱਚ ਇਨਵੈਸਟਮੈਂਟ ਕੀਤੀ ਜਾਵੇਗੀ। ਇਹ ਇਨਵੈਸਟਮੈਂਟ ਗ੍ਰੀਨ ਐਨਰਜੀ ਅਤੇ ਨਵਿਆਉਣਯੋਗ ਸੋਮਿਆਂ ਤੇ ਕੀਤੀ ਜਾਵੇਗੀ। ਭਾਰਤੀ ਕ੍ਰਿਕਟ ਕੰਟਰੋਲ ਬੋਰਡ ਦੇ ਉਪ ਪ੍ਰਧਾਨ ਰਾਜੀਵ ਸ਼ੁਕਲਾ ਨੇ ਕਿਹਾ ਹੈ ਕਿ ਦੋ ਹਜ਼ਾਰ ਸਤਾਈ ਵਨਡੇ ਵਿਸ਼ਵ ਕੱਪ ਵਿੱਚ ਵਿਰਾਟ ਕੋਹਲੀ ਤੇ ਰੋਹਿਤ ਸ਼ਰਮਾ ਮੌਜੂਦ ਰਹਿਣਗੇ। ਭਾਵੇਂ ਕਿ ਦੋਵੇਂ ਖਿਡਾਰੀਆਂ ਨੇ ਟੈਸਟ ਕ੍ਰਿਕਟ ਮੈਚ ਅਤੇ ਟੀ ਟਵੰਟੀ ਤੋਂ ਆਪਣਾ ਸੰਨਿਆਸ ਲੈ ਲਿਆ ਹੈ। ਆਈ ਸੀ ਸੀ ਨੇ ਨਵੀਂ ਲਿਸਟ ਜਾਰੀ ਕੀਤੀ ਹੈ, ਜਿਸ ਵਿੱਚ ਜੋ ਰੂਟ ਨੰਬਰ ਇੱਕ ਦੇ ਟੈਸਟ ਖਿਡਾਰੀ ਬਣ ਗਏ ਹਨ ਤੇ ਨਿਊਜ਼ੀਲੈਂਡ ਦੇ ਕੇਨ ਵਿਲੀਅਮ ਦੂਸਰੇ ਸਥਾਨ ਤੇ, ਇੰਗਲੈਂਡ ਦੇ ਹੀ ਖਿਡਾਰੀ ਬਰੁੱਕ ਤੀਸਰੇ ਸਥਾਨ ਤੇ ਆਪਣੀ ਸੀਰੀਜ਼ ਵਿੱਚ ਟੌਪ ਤੇ ਹਨ। ਤਰਨਤਾਰਨ ਵਿੱਚ ਇਸ ਵਾਰ ਉਪ ਚੋਣ ਲਈ ਭਾਜਪਾ ਨੇ ਆਪਣੀ ਤਿਆਰੀ ਸ਼ੁਰੂ ਕਰ ਦਿੱਤੀ ਗਈ ਹੈ। ਅਕਾਲੀ ਦਲ ਵਾਰਸ ਨੇ ਪੰਜਾਬ ਦੇ ਬੀਬੀ ਖਾਲੜਾ ਨੂੰ ਆਪਣਾ ਉਮੀਦਵਾਰ ਬਣਾਇਆ ਹੈ। ਭਗਵੰਤ ਮਾਨ ਨੇ ਅਕਾਲੀ ਦਲ ਤੋਂ ਤਿੰਨ ਵਾਰ ਵਿਧਾਇਕ ਰਹਿ ਚੁੱਕੇ ਹਰਮੀਤ ਸਿੰਘ ਸੰਧੂ ਨੂੰ ਟਿਕਟ ਦੇਣ ਦਾ ਐਲਾਨ ਕਰ ਦਿੱਤਾ ਹੈ। ਤਰਨਤਾਰਨ ਵਿੱਚ ਸਿੱਖ ਵੋਟਰਾਂ ਦਾ ਕਾਫੀ ਦਬਦਬਾ ਹੈ। ਬਿਕਰਮ ਸਿੰਘ ਮਜੀਠੀਆ ਦੇ ਘਰ ਤੇ ਵਿਜੀਲੈਂਸ ਦੀ ਟੀਮ ਨੇ ਤੀਸਰੀ ਵਾਰ ਰੇਡ ਮਾਰੀ ਹੈ। ਇਸ ਮੌਕੇ ਤੇ ਉਹਨਾਂ ਦੇ ਵਕੀਲ ਅਰਸ਼ਦੀਪ ਸਿੰਘ ਕਲੇਰ ਵੀ ਮੌਜੂਦ ਸਨ। ਏ ਆਈ ਨੇ ਇੱਕ ਨਵਾਂ ਚਮਤਕਾਰ ਕਰ ਦਿਖਾਇਆ ਗਿਆ ਹੈ। ਹੁਣ ਇਨਸਾਨ ਆਪਣੇ ਪਾਲਤੂ ਜਾਨਵਰਾਂ ਨਾਲ ਗੱਲਬਾਤ ਕਰ ਸਕਣਗੇ। ਪੰਜਾਬ ਪੁਲਿਸ ਨੇ ਪ੍ਰਸ਼ਾਸਨ ਵਿੱਚ ਵੱਡਾ ਫੇਰ ਬਦਲ ਕੀਤਾ ਹੈ ਤੇ ਹੁਣ ਨਵੇਂ ਅੱਠ ਡੀ ਜੀ ਪੀ ਰੈਂਕ ਦੇ ਅਧਿਕਾਰੀਆਂ ਦੀ ਨਿਯੁਕਤੀ ਕੀਤੀ ਹੈ ਤੇ ਉਹਨਾਂ ਨੂੰ ਵੱਖ-ਵੱਖ ਵਿਭਾਗ ਦਿੱਤੇ ਜਾਣਗੇ। ਉੱਤਰ ਪ੍ਰਦੇਸ਼ ਦੇ ਇੱਕ ਹਸਪਤਾਲ ਵਿੱਚ ਅੱਗ ਲੱਗ ਗਈ ਹੈ ਤੇ ਬਹੁਤ ਸਾਰੇ ਮਰੀਜ਼ਾਂ ਤੇ ਬੱਚਿਆਂ ਨੇ ਉੱਥੋਂ ਛਾਲਾਂ ਮਾਰ ਕੇ ਜਾਨ ਬਚਾਈ ਹੈ ਜਾਂ ਤਾਂ ਪੌੜੀਆਂ ਤੋਂ ਉਤਰ ਕੇ। ਇਸ ਤਰ੍ਹਾਂ ਬਿਲਡਿੰਗ ਦੇ ਅੰਦਰ ਕਾਫੀ ਧੂੰਆਂ ਫੈਲ ਚੁੱਕਾ ਸੀ। ਇਜ਼ਰਾਈਲ ਲਗਾਤਾਰ ਸੀਰੀਆ ਤੇ ਹਮਲਾ ਕਰ ਰਿਹਾ ਹੈ। ਉਹਨਾਂ ਨੇ ਰੱਖਿਆ ਮੰਤਰਾਲਿਆ ਤੇ ਡਰੋਨ ਨਾਲ ਹਮਲਾ ਕੀਤਾ ਤੇ ਇਹ ਬਿਲਡਿੰਗ ਤਬਾਹ ਹੋ ਗਈ। ਬੇਸਮੈਂਟ ਵਿੱਚ ਪ੍ਰਸ਼ਾਸਨਿਕ ਅਧਿਕਾਰੀ ਲੁਕ ਕੇ ਉਹਨਾਂ ਨੇ ਆਪਣੀ ਜਾਨ ਬਚਾਈ। ਇਸ ਮਹੀਨੇ ਦੇ ਅੰਤ ਤੱਕ ਪ੍ਰਧਾਨ ਮੰਤਰੀ ਯੋਜਨਾ ਦੇ ਅਧੀਨ ਕਿਸਾਨਾਂ ਵਿੱਚ ਵੀਹਵੀਂ ਕਿਸ਼ਤ ਆ ਸਕਦੀ ਹੈ। ਕਪਿਲ ਸ਼ਰਮਾ ਦੇ ਕੈਫੇ ਉੱਤੇ ਅੱਜ ਹਮਲਾ ਕੀਤਿਆਂ ਨੂੰ ਪੰਜ ਦਿਨ ਹੋ ਗਏ ਹਨ। ਅਜੇ ਤੱਕ ਕਿਸੇ ਵੀ ਵਿਅਕਤੀ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਭਾਰਤੀ ਫੌਜ ਵੱਲੋਂ ਪ੍ਰਾਈਮ ਡਿਫੈਂਸ ਸਿਸਟਮ ਦੀ ਪੰਦਰਾਂ ਹਜ਼ਾਰ ਆਕਾਸ਼ ਮਿਜ਼ਾਈਲ ਦਾ ਸਫਲ ਪ੍ਰੀਖਣ ਕੀਤਾ ਗਿਆ। ਪਾਕਿਸਤਾਨ ਦੇ ਫੌਜ ਮੁਖੀ ਅਸੀਮ ਮੁਨੀਰ ਨੂੰ ਆਉਣ ਵਾਲੇ ਸਮੇਂ ਵਿੱਚ ਪਾਕਿਸਤਾਨ ਦਾ ਅਗਲਾ ਪ੍ਰੈਜ਼ੀਡੈਂਟ ਨਿਯੁਕਤ ਕੀਤਾ ਜਾ ਸਕਦਾ ਹੈ। ਉਹ ਆਸਫ ਅਲੀ ਜ਼ਰਦਾਰੀ ਦੀ ਥਾਂ ਲੈਣਗੇ। ਮੇਘਾਲਿਆ ਵਿੱਚ ਇੱਕ ਪ੍ਰਸਿੱਧ ਬੇਕਰੀ ਜੋ ਕਿ ਬ੍ਰੈਡ ਬਣਾਉਂਦੀ ਸੀ, ਉਹ ਆਪਣੇ ਬ੍ਰੈਡ ਵਿੱਚ ਅਖਬਾਰਾਂ ਦੀ ਵਰਤੋਂ ਕਰਦੀ ਸੀ। ਸਰਕਾਰ ਨੇ ਇਸ ਉੱਤੇ ਰੋਕ ਲਗਾ ਦਿੱਤੀ ਹੈ ਤੇ ਇਸ ਫੈਕਟਰੀ ਨੂੰ ਬੰਦ ਕਰ ਦਿੱਤਾ ਹੈ। ਸਵੰ।